ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਦੀਆਂ ਮੁਸ਼ਕਲਾਂ 'ਚ ਹੋਇਆ ਇਜ਼ਾਫਾ। ਇਹ ਇਜ਼ਾਫਾ ਕਰਨੇ ਵਾਲਾ ਕੋਈ ਹੋਰ ਨਹੀਂ ਬਲਕਿ ਉਹਦੀ ਆਪਣੀ ਸਕੀ ਭੈਣ ਹਰਸਿਮਰਤ ਕੌਰ ਹੈ। ਹਰਸਿਮਰਤ ਕੌਰ ਨੇ ਐਸਾ ਕੀ ਕਹਿ ਤਾ ਜਿਸ ਦੀ ਵਜ੍ਹਾ ਤੋਂ Bikram Singh Majithia ਦੀਆਂ ਮੁਸ਼ਕਲਾਂ 'ਚ ਇਜ਼ਾਫਾ ਹੋਇਆ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia, ਉਹਨਾਂ ਨੂੰ ਕਸੂਤੇ ਫਸਾ ਦਿੱਤਾ ਹੈ ਉਹਨਾਂ ਦੀ ਹੀ ਭੈਣ ਯਾਨੀ ਹਰਸਿਮਰਤ ਕੌਰ ਬਾਦਲ ਨੇ। ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਧੇ ਤੌਰ ਦੇ ਉੱਤੇ ਧਮਕੀ ਦੇ ਦਿੱਤੀ ਹੈ। ਪਹਿਲਾਂ ਵੀ ਕਈ ਵਾਰ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ, ਇਹਨਾਂ ਨੇ ਕਈ ਵਾਰ ਪੰਜਾਬ ਦੇ ਹੀ ਮੁੱਖ ਮੰਤਰੀ ਨੂੰ ਧਮਕੀ ਦਿੱਤੀ ਹੈ। ਔਰ ਦੂਜੇ ਪਾਸੇ Bikram Singh Majithia ਜਿਹੜੇ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਦਰਅਸਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਮੁਸ਼ਕਲਾਂ ਵਧਾ ਦਿੱਤੀਆਂ ਨੇ। ਹੁਣ ਕਹਿੰਦੇ ਜੀ ਹੁਣ Bikram Singh Majithia ਦੇ ਉੱਤੇ ਚੰਗੀ ਤਰ੍ਹਾਂ ਤੌਣੀ ਲੱਗੂਗੀ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਭੜਕ ਚੁੱਕਿਆ। ਹਰ ਰੋਜ਼ ਨਵੇਂ ਦਿਨ ਇੱਕ ਖਬਰ ਆਉਂਦੀ ਸੀ, ਕਹਿੰਦੇ ਜੀ Bikram Singh Majithia ਦੇ ਨਾਲ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਜੇਲ੍ਹ ਦਾ ਪ੍ਰਸ਼ਾਸਨ ਧੱਕਾ ਕਰ ਰਿਹਾ, ਪੰਜਾਬ ਦੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਬਹੁਤ ਸਾਰੀਆਂ ਖਬਰਾਂ ਅਕਸਰ ਪੰਜਾਬ ਦੇ ਲੋਕਾਂ ਨੇ ਦੇਖੀਆਂ, ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਈ ਵਾਰ ਸੁਣੀਆਂ। ਖੁਦ ਭਗਵੰਤ ਮਾਨ ਨੇ ਕਿਹਾ, ਕਹਿੰਦਾ ਯਾਰ ਮੈਨੂੰ ਤਾਂ ਇਹ ਧਮਕੀ ਦੇ ਦਿੰਦੇ ਨੇ, ਮੈਨੂੰ ਤਾਂ ਇਹ ਮੁੱਖ ਮੰਤਰੀ ਨਹੀਂ ਸਮਝਦੇ। ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਗੱਲ ਕਈ ਵਾਰ ਆ ਗਈ ਹੈ। ਤਾਂ ਹੁਣ Bikram Singh Majithia ਦੇ ਉੱਤੇ ਜਿਹੜਾ ਸੀਐਮ ਮਾਨ ਨੇ ਸ਼ਿਕੰਜਾ ਕੱਸ ਦਿੱਤਾ ਹੈ ਕੱਲ੍ਹ ਵਾਲੀ ਰੱਖੜ ਪੁੰਨਿਆ ਤੋਂ ਬਾਅਦ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਉਸ ਤੋਂ ਪਹਿਲਾਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਹਰਸਿਮਰਤ ਕੌਰ ਬਾਦਲ ਧਮਕੀ ਕਿਵੇਂ ਦਿੰਦੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇਸ ਧਮਕੀ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੇ Bikram Singh Majithia ਦੇ ਉੱਤੇ ਐਸਾ ਸ਼ਿਕੰਜਾ ਕੱਸਿਆ ਕਿ ਇਹਨਾਂ ਦੇ ਬਾਦਲ ਪਰਿਵਾਰ ਔਰ ਦੂਜੇ ਪਾਸੇ ਇਹਨਾਂ ਦੇ ਸਮਰਥਕ ਨੇ ਜਿੰਨੇ ਵੀ ਪੰਜਾਬ ਦੇ ਅੰਦਰ, ਉਹਨਾਂ ਸਾਰਿਆਂ ਦਾ ਖੂਨ ਖੌਲ ਉੱਠਿਆ ਕਿ ਯਾਰ ਜਿਹੜਾ ਭਗਵੰਤ ਮਾਨ ਹੈ, ਇਹ ਤਾਂ ਇੱਕ ਆਮ ਘਰ ਦਾ ਬੰਦਾ ਹੈ। ਅਕਸਰ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੈ ਕਿ ਭਾਈ ਜਿਹੜਾ ਬਾਦਲ ਪਰਿਵਾਰ ਹੈ, ਉਹ ਭਗਵੰਤ ਮਾਨ ਨੂੰ ਨਹੀਂ ਜਰਦਾ ਕਿ ਇਹ ਮੁੱਖ ਮੰਤਰੀ ਹੋਵੇ, ਕਿਉਂਕਿ 25 ਸਾਲ ਦਾ ਜਿਹੜਾ ਇਹਨਾਂ ਨੇ ਇੰਨਾ ਰਾਜ ਕੀਤਾ ਪੰਜਾਬ ਦੇ ਅੰਦਰ, ਉਹਨਾਂ ਨੇ ਕਿਹਾ ਕਿ ਭਾਈ ਹੁਣ ਇਹ ਪੰਜਾਬ ਸਾਡਾ ਹੈ, ਅਸੀਂ ਲੁੱਟਣਾ ਹੈ। ਪਰ ਜਿਹੜੀ ਖਬਰ ਅੱਜ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਇੱਕ ਪਾਸੇ ਵਿਰੋਧੀ ਧਿਰ ਹੋਵੇ ਆਪਣੇ ਘਰ ਦੇ ਵਿੱਚ ਬੈਠੀ ਤੇ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਅੱਜ ਮੌਜੂਦਾ ਸਰਕਾਰ ਦੇ ਵਿੱਚ ਹੈ, ਉਹਨੂੰ ਸਿੱਧੇ ਤੌਰ ਦੇ ਉੱਤੇ ਧਮਕੀ ਕਿਵੇਂ ਦਿੱਤੀ ਹੈ, ਆਹ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ Bikram Singh Majithia ਦੀਆਂ ਮੁਸ਼ਕਲਾਂ ਕਿਵੇਂ ਵਧਾ ਦਿੱਤੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਦੀ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸੁਣੋ।
ਸਿੱਧੇ ਮੂੰਹ ਬਿਲਕੁਲ ਕੋਰਾ ਜਵਾਬ ਦੇ ਕੇ ਇਨਕਾਰ ਕੀਤਾ ਗਿਆ।
ਕਿਹਦੇ ਇਸ਼ਾਰੇ ਤੇ ਹੋ ਰਿਹਾ ਜੀ ਇਹ ਸਭ ਕੁਝ?
ਇਹ ਭਗਵੰਤ ਮਾਨ ਤੇ ਕੇਜਰੀਵਾਲ ਦੇ ਇਸ਼ਾਰੇ 'ਚ, ਹੋਰ ਕਿਹਦੇ ਇਸ਼ਾਰੇ 'ਚ ਹੋ ਰਿਹਾ ਹੈ? ਕਿਉਂ? ਕਿਉਂਕਿ ਰੋਜ਼ ਇਹਨਾਂ ਦੀ ਕਰਤੂਤਾਂ ਨੂੰ ਐਕਸਪੋਜ਼ ਕਰਦਾ ਹੈ। ਹੋਰ ਬਿਕਰਮ ਦੇ ਇਲਾਵਾ ਬੋਲਦਾ ਕੌਣ ਸੀ? ਲੋਕਾਂ ਦੇ ਮੁੱਦੇ ਚੱਕਦਾ ਕੌਣ ਸੀ? ਜਿਹੜਾ ਸ਼ਰੇਆਮ ਲੁੱਟ ਪੰਜਾਬ ਦੀ ਹੋ ਰਹੀ ਹੈ, ਇਹਨਾਂ ਨੂੰ ਬੇਨਕਾਬ ਕੌਣ ਕਰਦਾ ਸੀ? ਬਿਕਰਮ ਕਰਦਾ ਸੀ।
ਮੈਂ ਤਾਂ ਭਗਵੰਤ ਮਾਨਾ ਤੈਨੂੰ ਇੰਨਾ ਹੀ ਕਹਿੰਨੀ ਆ, ਅੰਦਰ ਰੱਖ ਲੈ, ਤੂੰ ਮਹੀਨਾ ਭਰ ਰੱਖ ਲਿਆ ਹੈਗਾ। ਹੁਣ ਕੱਲ ਅਦਾਲਤ 'ਚ ਤੁਹਾਡੇ ਆਪ ਦੇ ਵਕੀਲ ਨੇ ਕਿਹਾ ਅਸੀਂ 6 ਮਹੀਨੇ ਨਹੀਂ ਛੱਡਾਂਗੇ। 6 ਮਹੀਨੇ ਤੋਂ ਨਵੇਂ ਪਰਚੇ ਕਰੀ ਚੱਲ। ਜਿਸ ਦਿਨ ਬਾਹਰ ਨਿਕਲੂਗਾ ਤੇਰੀ ਖੈਰ ਨਹੀਂ, ਕਿਉਂਕਿ ਫਿਰ ਬੇਨਕਾਬ ਐ ਕਰੂਗਾ ਤੁਹਾਡੇ ਕਿ ਤੁਹਾਨੂੰ ਮੂੰਹ ਲੁਕਾਉਣ ਦੀ ਜਗ੍ਹਾ ਨਹੀਂ ਹੋਊਗੀ। ਤੇ ਮੈਂ ਆਹ ਵੀ ਕਹਿ ਸਕਦੀ ਹਾਂ ਕਿ ਉਹ ਉਲਟੀ ਗਿਣਤੀ ਤੋਂ ਸ਼ੁਰੂ ਹੋ ਗਈ, 4 ਸਾਲ ਨਿਕਲ ਗਏ, ਪੂੰਛ ਹੀ ਤੁਹਾਡੀ ਰਹਿ ਗਈ ਹੈ।
ਸਹਿਣਸ਼ੀਲਤਾ ਜਿਹੜੀ ਜਿਸ ਤਰ੍ਹਾਂ ਬਿਕਰਮ ਮਜੀਠੀਆ ਅੰਦਰ ਰਹਿ ਕੇ ਰੱਬ ਦਾ ਨਾਮ ਲਿੱਤਾ ਜੀ।
ਵਿਕਰਮ ਪੂਰੀ ਪਰਮਾਤਮਾ ਦੀ ਕਿਰਪਾ ਨਾਲ ਪੂਰੀ ਚੜ੍ਹਦੀ ਕਲਾ 'ਚ ਹੈਗਾ। 3, 4, 5 ਘੰਟੇ ਰੋਜ਼ ਨਿਤਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਦਮਕ ਰਿਹਾ, ਚੜ੍ਹਦੀ ਕਲਾ 'ਚ ਹੈਗਾ।
ਤਾਂ ਸੁਣ ਲਿਆ ਪੰਜਾਬ ਵਾਲੇ, ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਫਿਰ ਤੋਂ ਜਿਹੜਾ ਕਿ ਸਿੱਧੇ ਤੌਰ ਤੇ ਧਮਕੀ ਦੇ ਦਿੱਤੀ ਹੈ। ਤਾਂ ਹੁਣ ਇੱਥੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੈਂ ਸ਼ੁਰੂਆਤ ਦੇ ਵਿੱਚ ਹੀ ਦੱਸਣਾ ਚਾਹੂੰਗਾ ਕਿ ਜਿਹੜੇ ਬਾਦਲ ਪਰਿਵਾਰ ਕੇ ਲੋਕ, ਯਾਨੀ ਹਰਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਉਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਹੋਵੇ ਚਾਹੇ ਹੋਵੇ ਮੌਜੂਦਾ ਪ੍ਰਸ਼ਾਸਨ, ਯਾਨੀ ਜਿਹੜੇ ਡੀਜੀਪੀ ਨੇ ਪੰਜਾਬ ਦੇ, ਇਹਨਾਂ ਨੇ ਇੱਕ ਵਾਰ ਨਹੀਂ 100-100 ਵਾਰ ਧਮਕੀ ਦੇ ਰਹੇ ਨੇ, ਅੱਜ ਵੀ ਦੇ ਰਹੇ ਨੇ ਰੱਖੜ ਪੁੰਨਿਆ ਤੇ। ਤਾਂ ਹੁਣ ਤੁਸੀਂ ਇਹ ਵੇਖੋ ਵੀ ਦੂਜੇ ਪਾਸੇ ਪੰਜਾਬ ਦੇ ਵਿੱਚ 3 ਕਰੋੜ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸੀਐਮ ਭਗਵੰਤ ਮਾਨ, ਪੰਜਾਬ ਦਾ ਮੁੱਖ ਮੰਤਰੀ, ਉਹ ਦਰਅਸਲ ਦੇ ਵਿੱਚ ਇਹਨਾਂ ਲੋਕਾਂ ਦੇ ਉੱਤੇ ਭੜਕ ਚੁੱਕਿਆ ਹੈ, ਕਿਉਂਕਿ ਪੰਜਾਬ ਦੇ ਲੋਕ ਵੀ ਜਾਣਦੇ ਨੇ ਕਿ ਜਿਹੜਾ ਬਾਦਲ ਪਰਿਵਾਰ ਹੈ, ਇਹ ਉਹ ਪਰਿਵਾਰ ਹੈ ਕਿ ਜਿਹੜਾ ਜਨਰਲ ਅਡਾਇਰ ਦੀ ਵੀ ਪੂਰੀ ਰੱਖਿਆ ਕਰ ਗਿਆ ਸੀ। ਕਿਵੇਂ ਕਰ ਗਿਆ ਸੀ? ਕਿਉਂਕਿ 1000 ਬੰਦਾ ਮਾਰਨ ਤੋਂ ਬਾਅਦ ਉਹਨਾਂ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਬਿਠਾ ਕੇ ਇਹਨਾਂ ਲੋਕਾਂ ਨੇ ਰੋਟੀਆਂ ਖਵਾਈਆਂ। ਤੇ ਤੁਸੀਂ ਦੱਸੋ, ਇਹ ਕੌਮ ਦੇ ਦੋਸ਼ੀ, ਪੰਜਾਬ ਦੇ ਦੋਸ਼ੀ, ਪੰਜਾਬ ਦੀ ਨਵੀਂ ਪੀੜ੍ਹੀ ਨੂੰ ਮਾਰਨ ਵਾਲੇ ਲੋਕਾਂ ਨੇ, ਇਹਨਾਂ ਨੇ ਚਿੱਟਾ ਲਿਆ ਕੇ ਇੱਥੇ ਪੰਜਾਬ ਦੇ ਅੰਦਰ ਬੀਜਿਆ। ਤਾਂ ਇਸ ਕਰਕੇ ਪੰਜਾਬ ਦੀ ਮੌਜੂਦਾ ਸਰਕਾਰ ਦੇ ਅੰਡਰ ਜੋ ਕੁਝ ਵੀ ਅੱਜ ਇਹ ਇਲਜ਼ਾਮ ਲਾ ਰਹੇ ਨੇ, ਦਰਅਸਲ ਦੇ ਵਿੱਚ ਉਹ ਇਹਨਾਂ ਦਾ ਹੀ ਕਰਾਇਆ ਕਰਿਆ ਸੀ। ਅੱਜ ਭਗਵੰਤ ਮਾਨ ਜੇਕਰ ਚਿੱਟਾ ਬੰਦ ਕਰ ਰਿਹਾ, ਇਹਨਾਂ ਲੋਕਾਂ ਨੂੰ ਲੱਗਦਾ ਹੈ ਕਿ ਇਹ ਚਿੱਟੇ ਦੇ ਉੱਤੇ ਪੱਕੇ ਤੌਰ ਤੇ ਬੈਨ ਲਾ ਦੂਗਾ ਤੇ ਆਉਣ ਵਾਲੀ ਸਮੇਂ ਦੇ ਵਿੱਚ ਜੇਕਰ ਸਾਡੀ ਸਰਕਾਰ ਆਉਂਦੀ ਹੈ ਤਾਂ ਫੇਰ ਚਿੱਟਾ ਪੀਊਗਾ ਕੌਣ ਤੇ ਵੇਚੂਗਾ ਕਿਵੇਂ ਕੋਈ? ਕਿਉਂ? ਕਿਉਂਕਿ ਇਹਨਾਂ ਨੂੰ ਚਾਹੀਦਾ ਹੈ ਕਿ ਚਿੱਟਾ ਪੀਣ ਵਾਲੇ ਲੋਕ ਸਾਨੂੰ ਬਹੁਤ ਸਾਰੇ ਚਾਹੀਦੇ ਪੰਜਾਬ ਦੇ ਅੰਦਰ, ਫੇਰ ਸਾਡਾ ਵੱਡੇ ਪੈਮਾਨੇ ਦੇ ਉੱਤੇ ਕੰਮ ਚੱਲੂਗਾ। ਜਿਵੇਂ ਕਿ Bikram Singh Majithia, ਜਿਨ੍ਹਾਂ ਦੇ ਥੱਲੇ ਕਹਿੰਦੇ ਜੀ 50,000 ਬੰਦਾ ਪਿੰਡਾਂ ਦੇ ਵਿੱਚ ਕੰਮ ਕਰਦਾ ਸੀ। 13,000 ਪਿੰਡ ਆ ਪੰਜਾਬ ਦਾ। ਤੁਸੀਂ ਆਪ ਹਿਸਾਬ ਲਾ ਲਓ ਅੰਕੜੇ ਕੱਢ ਕੇ ਕਿ ਜੇ ਥੋੜੇ ਜਿਹੇ ਬੰਦੇ ਇੱਕ ਪਿੰਡ ਦੇ ਵਿੱਚ ਮਜੀਠੀਏ ਦੇ ਥੱਲੇ ਲਾ ਕੇ ਚਿੱਟੇ ਦੀ ਤਸਕਰੀ ਕਰਦੇ ਸੀ, ਤਾਂ ਕਿੱਡੇ ਪੈਮਾਨੇ ਦੇ ਉੱਤੇ, ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਆ Bikram Singh Majithia ਦਾ ਮੁਨਾਫਾ ਸੀ। ਇਸ ਕਰਕੇ ਇਹਨਾਂ ਲੋਕਾਂ ਤੋਂ ਪੰਜਾਬ ਦੇ ਲੋਕਾਂ ਨੇ ਵੀ ਮੁੱਖ ਮੋੜ ਲਿਆ, ਪੰਜਾਬ ਦੀ ਸਿੱਖ ਕੌਮ ਨੇ ਵੀ ਮੋੜ ਲਿਆ। ਤਾਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੂੰਗਾ ਕਿ ਜੇਕਰ ਪੰਜਾਬ ਬਚਾਉਣਾ ਹੈ ਤਾਂ ਆਪਣੀ ਸਮਝ ਆਪਣੇ ਕੋਲੇ ਰੱਖਣੀ ਹੈ, ਕਿਉਂਕਿ ਜਿਹੜੇ ਇਹ ਬਾਦਲ ਨੇ, ਇਹ ਲੈਂਡ ਪੂਲਿੰਗ ਦਾ ਬਹਾਨਾ ਲੈ ਕੇ ਜਾਂ ਕੁਝ ਹੋਰ ਗੱਲਾਂ ਨੇ, ਕੁਝ ਇਫੈਕਟ ਨੇ ਪੰਜਾਬ ਦੇ ਅੰਦਰ, ਜਿਨ੍ਹਾਂ ਤੇ ਸਰਕਾਰ ਹਲੇ ਕੰਮ ਕਰ ਰਹੀ ਹੈ। ਪਰ ਇਹਨਾਂ ਨੂੰ ਕੀ ਲੱਗਦਾ ਹੈ ਕਿ ਭਗਵੰਤ ਮਾਨ ਦਾ ਇੱਕ ਨਾ ਇੱਕ ਮੁੱਦਾ ਚੱਕਾਂਗੇ, ਲੋਕਾਂ ਨੂੰ ਭੜਕਾਵੇ ਦੇ ਵਿੱਚ ਲਿਆ ਕੇ ਆਪਣੀ ਸਰਕਾਰ ਪੰਜਾਬ ਦੇ ਅੰਦਰ ਕਾਇਮ ਕਰ ਦਿਆਂਗੇ। ਪਰ ਪੰਜਾਬ ਦੇ ਲੋਕ ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਸਮਝ ਚੁੱਕੇ ਨੇ, ਕਿਉਂਕਿ ਪਹਿਲਾਂ ਜਿਹੜਾ 25 ਸਾਲਾਂ ਤੱਕ ਕੁਝ ਪੰਜਾਬ ਦਾ ਨਹੀਂ ਬਣਿਆ, ਅੱਜ ਫਿਰ ਕਿਹੜਾ ਬਣ ਜੂ? ਕਿਉਂਕਿ ਹੁਣ ਤਾਂ ਤੁਹਾਡੀ ਵੀ ਜਿਹੜੀ ਕਿ ਯਾਦਦਾਸ਼ਤ ਹੈ, ਉਹ ਬੜੀ ਕਮਜ਼ੋਰ ਹੋ ਚੁੱਕੀ ਹੈ। ਖੁਦ ਆਪਣੇ ਮੂੰਹ ਦੇ ਨਾਲ ਦੱਸਦੇ ਹੋ ਸਟੇਜਾਂ ਦੇ ਉੱਤੇ ਕਿ ਘਰ ਘਰ ਦੇ ਵਿੱਚ ਨਸ਼ਾ ਪਹੁੰਚਾਉਣ ਵਾਲਾ ਅਕਾਲੀ ਦਲ, ਬਾਅਦ ਦੇ ਵਿੱਚ ਕਹਿੰਦੇ ਨਹੀਂ, ਆਮ ਆਦਮੀ ਪਾਰਟੀ। ਸੋ ਇਸ ਕਰਕੇ ਪੰਜਾਬ ਦੇ ਲੋਕ ਇਹਨਾਂ ਦੇ ਮਾਈਂਡ ਨੂੰ ਵੀ ਸਮਝ ਗਏ ਨੇ ਕਿ ਭਾਈ ਜਿਹੜਾ ਦਿਮਾਗ ਸੀ ਜਾਂ ਇਹਨਾਂ ਦਾ ਸਿਸਟਮ ਸੀ, ਉਹ ਵੀ ਕਮਜ਼ੋਰਾ ਪੈ ਚੁੱਕਿਆ। ਤਾਂ ਹੁਣ ਤੁਹਾਡੇ ਹੱਥ ਤੁਹਾਡਾ ਭਵਿੱਖ ਹੈ, ਤੁਹਾਡਾ ਆਪਣਾ ਪੰਜਾਬ ਹੈ, ਜਿਹਨੂੰ ਕਦੇ ਰੰਗਲਾ ਪੰਜਾਬ ਤੇ ਗੁਰੂਆਂ ਪੀਰਾਂ ਦੀ ਧਰਤੀ ਵੀ ਕਿਹਾ ਜਾਂਦਾ, ਅੱਜ ਵੀ ਕਿਹਾ ਜਾਂਦਾ, ਪਰ ਦਰਅਸਲ ਦੇ ਵਿੱਚ ਪੰਜਾਬੀ ਉਹ ਹੈ ਨਹੀਂ। ਬਹੁਤ ਹੱਦ ਤੱਕ ਯਾਨੀ 70% ਪੰਜਾਬ ਨਰਕ ਵਿੱਚ ਝੋਕ ਦਿੱਤਾ ਇਹਨਾਂ ਲੀਡਰਾਂ ਨੇ, ਇਹਨਾਂ ਬਾਦਲਾਂ ਨੇ। ਜੇਕਰ ਪੰਜਾਬ ਦੇ ਵਿੱਚ ਨਵੀਂ ਸਰਕਾਰ ਦੀ ਝਲਕ ਦੇਖਣਾ ਚਾਹੁੰਦੇ ਹੋ ਤਾਂ 25 ਸਾਲ ਪਹਿਲਾਂ ਚੰਮ ਪਟਾਇਆ ਹੈ, 5 ਸਾਲ ਪੂਰੇ ਨਹੀਂ ਹੋਏ ਉਹਨਾਂ ਨੂੰ ਪੂਰੇ ਕਰਕੇ ਫੇਰ ਤੋਂ ਮੈਂ ਕਹਿੰਦਾ ਜੇ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਆਉਂਦੀ ਹੈ ਤਾਂ ਕੋਈ ਬਾਹਲੀ ਵੱਡੀ ਦੁੱਖ ਵਾਲੀ ਗੱਲ ਨਹੀਂ ਹੈ। ਕਿਉਂਕਿ ਦੇਖੋ, ਇੱਕ ਗੱਲ ਦਾ ਇਫੈਕਟ ਜ਼ਰੂਰ ਹੈ ਕਿ ਭਾਈ ਲੋਕ ਕਹਿੰਦੇ ਦਿੱਲੀ ਦੇ ਲੋਕਾਂ ਦੇ ਥੱਲੇ ਲੱਗ ਕੇ ਚੱਲਦਾ ਮੁੱਖ ਮੰਤਰੀ, ਪਰ ਸਾਡੇ ਵੱਲੋਂ ਵੀ ਅਪੀਲ ਹੈ ਕਿ ਦੇਖੋ, ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕ ਵੱਡੇ ਪੱਧਰ ਤੇ ਚਾਹੁੰਦੇ ਵੀ ਨੇ, ਇਹ ਗੱਲ ਹੈਗੀ ਹੈ, ਪਰ ਸਾਡਾ ਪੰਜਾਬ ਦਾ ਯੂਥ ਹੈ ਜਿਹੜਾ, ਉਹ ਕਹਿੰਦਾ ਭਾਈ ਦਿੱਲੀ ਵਾਲਿਆਂ ਦੇ ਥੱਲੇ ਨਾ ਲੱਗੇ। ਤਾਂ ਇਸ ਕਰਕੇ ਮੁੱਖ ਮੰਤਰੀ ਨੂੰ ਅਪੀਲ, ਆਪਦੀ ਸ਼ੋਧ ਕਰੇ ਆਪਣੇ ਆਪ ਦੇ ਅੰਦਰ, ਤਾਂ ਕਿ ਪੰਜਾਬ ਦੇ ਵਿੱਚ ਤੁਹਾਡੀ ਸੱਤਾ ਕਾਇਮ ਰਵੇ, ਪੰਜਾਬ ਦੀ ਸੇਵਾ ਕਰਦੇ ਰਹੋ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਹਰਸਿਮਰਤ ਕੌਰ ਦਾ ਬਿਆਨ ਤੁਸੀਂ ਸੁਣਿਆ। ਹਰਸਿਮਰਤ ਕੌਰ ਨੇ ਸਿੱਧੀ ਸਿੱਧੀ ਸੀਐਮ ਭਗਵੰਤ ਮਾਨ ਤੇ ਪ੍ਰਸ਼ਾਸਨ ਨੂੰ ਧਮਕੀ ਲਾਈ ਹੈ ਕਿ ਇੱਕ ਵਾਰੀ ਜੇ ਮਜੀਠੀਆ ਬਾਹਰ ਆ ਗਿਆ ਤੇ ਉਹਨਾਂ ਦਾ ਬਹੁਤ ਬੁਰਾ ਹਾਲ ਕਰੇਗਾ, ਕਿਉਂਕਿ ਉਹੀ ਪਹਿਲੇ ਵੀ ਆਵਾਜ਼ ਚੁੱਕਦਾ ਸੀਗਾ ਪੰਜਾਬ ਦੇ ਮੁੱਦਿਆਂ ਤੇ, ਪੰਜਾਬ ਦੇ ਲੋਕਾਂ ਦੇ ਹੱਕ ਦੀ, ਇਸ ਲਈ ਉਹਨੂੰ ਬੰਦ ਕੀਤਾ ਗਿਆ ਹੈਗਾ ਵਾ। ਨਾਲੇ ਇਲਜ਼ਾਮ ਵੀ ਲਾਇਆ ਮੌਜੂਦਾ ਸੀਐਮ ਦੇ ਉੱਤੇ ਔਰ ਪ੍ਰਸ਼ਾਸਨ ਦੇ ਉੱਤੇ ਕਿ ਉਹ ਇਸ ਵਜ੍ਹਾ ਤੋਂ ਉਹਨੂੰ ਬੰਦ ਕੀਤਾ ਗਿਆ ਵਾ ਕਿ ਉਹ ਆਵਾਜ਼ ਚੁੱਕਦਾ ਸੀਗਾ ਲੋਕਾਂ ਦੀ। ਪਰ ਲੋਕ ਜਿਹੜੇ ਹੈ ਉਹ ਤੇ ਇਸ ਚੀਜ਼ ਦੇ ਅਗੇਂਸਟ ਆਪਣੀ ਰਾਏ ਦੇ ਰਹੇ ਹੈਗੇ ਆ, ਕਿਉਂਕਿ ਲੋਕਾਂ ਦਾ ਇਹ ਮੰਨਣਾ ਹੈ ਕਿ ਪੰਜਾਬ 'ਚ ਨਸ਼ਾ ਲਿਆਉਣ ਵਾਲੇ ਸਿਰਫ ਔਰ ਸਿਰਫ ਬਾਦਲ ਪਰਿਵਾਰ ਤੇ ਮਜੀਠੀਆ ਹੈਗਾ ਵਾ। ਇਹਨਾਂ ਦੀ ਵਜ੍ਹਾ ਤੋਂ ਪੰਜਾਬ 'ਚ ਨਸ਼ਾ ਆਇਆ। ਇਹ ਉਹਨਾਂ ਲੋਕਾਂ ਦੀ ਪੁਸ਼ਤ ਪਨਾਹੀ ਕਰਦੇ ਸੀਗੇ ਜਿਨ੍ਹਾਂ ਦੀ ਵਜ੍ਹਾ ਤੋਂ ਪੰਜਾਬ 'ਚ ਨਸ਼ਾ ਫੈਲਿਆ, ਜਿਹੜੇ ਸਿੱਖਾਂ ਦੀ ਨਸਲ ਤਬਾਹ ਕਰਨੇ ਨੂੰ ਤਿਆਰ ਸੀਗੇ। ਸ੍ਰੀ ਹਰਮੰਦਰ ਸਾਹਿਬ ਤੇ ਹਮਲਾ ਵੀ ਜਿਹੜਾ ਵੈ ਉਹ ਇਹਨਾਂ ਨੇ ਕਰਵਾਇਆ, ਇਹਨਾਂ ਦਾ ਵਿੱਚ ਹੱਥ ਸੀਗਾ, ਇਹ ਮੰਨਣਾ ਹੈ ਲੋਕਾਂ ਦਾ। ਇਹੀ ਵਜ੍ਹਾ ਹੈ ਕਿ ਜਿਹੜੇ ਪੰਜਾਬ ਦੇ ਲੋਕ ਹੈ ਸੀਐਮ ਭਗਵੰਤ ਮਾਨ ਤੋਂ ਬਹੁਤ ਜ਼ਿਆਦਾ ਖੁਸ਼ ਹੈਗੇ ਹੈ ਔਰ ਇਸ ਚੀਜ਼ ਦੀ ਮੰਗ ਰੱਖਣ ਡਏ ਆ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਕਿਉਂਕਿ ਅੱਜ ਤੋਂ ਪਹਿਲੇ ਕਿਸੇ ਨੇ ਵੀ ਇਹਨਾਂ ਦੇ ਉੱਤੇ ਹੱਥ ਨਹੀਂ ਸੀ ਪਾਇਆ। ਵਾਹਿਦ ਸੀਐਮ ਭਗਵੰਤ ਮਾਨ ਉਹ ਸੀਐਮ ਹੈ ਜਿਹਨੇ ਇਹ ਵੱਡਾ ਐਕਸ਼ਨ ਕੀਤਾ ਹੈਗਾ ਵਾ। ਔਰ ਸੀਐਮ ਭਗਵੰਤ ਮਾਨ ਨੇ ਵੀ ਸਹੁੰ ਚੁੱਕੀ ਸੀਗੀ ਕਿ ਅਸੀਂ ਹੁਣ ਜਿਹੜਾ ਐਕਸ਼ਨ ਸ਼ੁਰੂ ਕੀਤਾ ਵਾ, ਇਹਨੂੰ ਅੰਜਾਮ ਤੱਕ ਪਹੁੰਚਾਵਾਂਗੇ। ਮੁਕੰਮਲ ਸਬੂਤਾਂ ਦੇ ਨਾਲ ਹਰ ਚੀਜ਼ ਦੇ ਉੱਤੇ ਗੱਲਬਾਤ ਹੋਏਗੀ ਔਰ ਪਹਿਲੇ ਦੀ ਤਰ੍ਹਾਂ ਨਹੀਂ ਹੋਏਗਾ ਕਿ ਇਹ ਜਿਹੜੇ ਜੇਲ੍ਹਾਂ 'ਚ ਜਾਂਦੇ ਸੀ, ਜ਼ਮਾਨਤਾਂ ਕਰਾ ਕੇ ਵਾਪਸ ਆ ਜਾਂਦੇ ਸੀਗੇ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਹੈ ਹਰਸਿਮਰਤ ਕੌਰ ਦੇ ਬਿਆਨ ਬਾਰੇ ਜਾਂ ਇਸ ਧਮਕੀ ਬਾਰੇ ਜਿਹੜੀ ਉਹਨੇ ਸਿੱਧੀ ਸੀਐਮ ਭਗਵੰਤ ਮਾਨ ਤੇ ਪ੍ਰਸ਼ਾਸਨ ਨੂੰ ਲਾਈ ਹੈ, ਕਿ ਇਸ ਤਰ੍ਹਾਂ ਦੇ ਧਮਕੀਆਂ ਦੇਣਾ ਬਣਦਾ ਹੈ ਉਹਨਾਂ ਦਾ, ਹਰਸਿਮਰਤ ਕੌਰ ਦਾ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।